ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਤੇ ਬਾਈ ਸਵਾਗਤ ਆ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਵਿੱਚ। ਤੇ ਚਿਰਾਗ ਹੋਮ ਦੇ ਵਿੱਚ ਬਾਈ ਕੱਲ੍ਹ ਆਪਾਂ ਗੇੜਾ ਮਾਰ ਕੇ ਗਏ ਤੇ ਸਮਾਨ ਸਾਡਾ ਦੇਖ ਕੇ ਗਏ ਤੇ ਅੱਜ ਫੇਰ ਆਪਾਂ ਉੱਥੇ ਹੀ ਆਏ ਹੋਏ ਆ ਬਾਈ ਕੋਠੀ ਦਾ ਕਨੈਕਸ਼ਨ ਜੋੜਨੇ ਵਾਸਤੇ। ਤੇ ਨਾਲ ਆਪਣੇ ਬਾਈ ਤਾਰਾ ਬਾਈ ਆਇਆ ਅੱਜ, ਠੀਕ ਹੈ ਤਾਰੇ। ਤੇ ਕਨੈਕਸ਼ਨ ਦਿਖਾ ਦਿੰਦੇ ਤੁਹਾਨੂੰ। ਤੇ ਬਾਈ ਵੀਡੀਓ ਸ਼ੁਰੂ ਕਰਨੇ ਤੋਂ ਪਹਿਲਾਂ ਵੀਡੀਓ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਚੈਨਲ ਨੂੰ ਆਪਣੇ ਨੂੰ ਸੌਰੀ ਸਬਸਕ੍ਰਾਈਬ ਕਰ ਲਿਓ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ, ਮਨੀ ਸਿਆਣ ਬਾਈ ਆਪਣੀ ਆਈਡੀ ਆ। ਤੇ ਆ ਜਾਓ ਫਿਰ ਤੁਹਾਨੂੰ ਪੂਰੇ ਦਿਨ ਦਾ ਅੱਜ ਦਿਖਾਉਂਦੇ ਆ ਬਾਈ ਮਾਹੌਲ। ਆਹ ਹੈ ਬਾਈ ਥੱਲੇ ਤੇ PPR ਦੇ ਕਨੈਕਸ਼ਨ ਹੋਏ ਵੇ ਆ। ਤੇ ਚੂੜੀ ਪਾ ਕੇ ਬਾਈ ਇੱਧਰ ਕਰਿਆ ਦਾ ਟੈਂਪਰੇਰੀ ਗੇਟ ਵੱਲ ਆਏ ਤੇ। ਤੇ ਹੁਣ ਬਾਈ ਇਹਨਾਂ ਨਾਲ ਆਪਾਂ ਨੇ ਪਾਈਪ ਕੱਢ ਕੇ ਛੱਡੀ ਹੋਈ ਦੋਨਾਂ ਕੋਠੀਆਂ ਦੀ ਤੇ ਜੋੜਨੀ ਹੈ ਇਹ ਆਪਸ ਵਿੱਚ। ਲੈ ਵੀ ਤਾਰੇ ਬਾਈ ਮੈਂ ਵੱਢਦਾ ਇਹਨੂੰ, ਪਿੱਛੇ ਉਂਗਲੀ ਨਾ ਆਵੇ, ਠੀਕ ਹੈ?
ਦੇਖ ਤਾਂ ਠੀਕ ਹੈ।
ਹਾਂ, ਫੜ ਕੇ ਰੱਖੀ।
2 किलो ले लीजिएगा, बहुत हो जाएगा। 2 किलो में अपना सारा हो जाएगा।
ਲੱਡੂ ਲੱਡੂ ਬਣ ਰਿਹਾ।
और पट्टी 2 इंची वाला 4 पीस।
ਕਰਦੇ ਨੇ ਬੰਦ।
ਬਸ।
ਇੱਕ ਕਨੈਕਸ਼ਨ ਬਾਈ ਜੋੜਤਾ ਆਪਾਂ ਨੇ ਤੇ ਇੱਕ ਰਹਿ ਗਿਆ ਜੋੜਨੇ ਤੇ। ਤੇ ਪਾਣੀ ਆਉਣ ਦੇ ਪਹਿਲਾਂ ਪਹਿਲਾਂ ਬਾਈ ਇਹਨੂੰ ਜੋੜ ਦਈਏ। ਪਾਣੀ ਦਾ ਪ੍ਰੈਸ਼ਰ ਇੱਥੇ ਸੁੱਖ ਨਾਲ ਸੋਹਣਾ ਏ। ਹਾਜ਼ਰੀ ਤਰਵਾ ਦੇ ਇੱਕ ਵਾਰੀ। ਉਧਰ ਹੀ ਸ਼ਰਮੀਲਾ ਬਹੁਤਾ ਬੰਦਾ ਬਾਈ। ਚਾਹ ਲਿਆਇਆ ਤਾਰਾ ਬਾਈ ਤੇ ਚਾਹ ਪੀ ਕੇ ਫਿਰ ਅੰਦਰ ਦਾ ਟੈਂਕਾਂ ਦਾ ਕਰਦੇ ਆ ਆਪਾਂ ਸਮਾਨ ਲਿਆ ਜੀ ਉਹਦਾ। ਤੇ ਟੈਂਕਾਂ ਦੇ ਵਿੱਚ ਬਾਈ ਬਾਲ ਕੋਕ ਲਾਉਣੀ ਹੈ ਤੇ ਵਾਲ ਵਾਲ ਲਾਉਣੇ ਆ। ਸੁਪਰੀਮ ਕੰਪਨੀ ਦੇ ਲੈ ਕੇ ਆਏ ਆ ਬਾਈ ਇਹ ਵੀ ਆਪਾਂ। ਇਹ ਠੀਕ ਰਹਿੰਦੇ ਆ ਬਾਈ, ਉਹ ਪਿੱਤਲ ਵਾਲੇ ਜਾਮ ਜਿਹੇ ਹੋ ਜਾਂਦੇ ਆ, ਇਸ ਕਰਕੇ ਬਾਈ। ਪਾ ਲਾ ਪਾ ਲਾ।
ਨਹੀਂ, ਤੂੰ ਪਾ ਯਾਰ।
ਕਿਆ ਹੋ ਗਿਆ?
ਨਹੀਂ, ਮੇਰੇ ਹੱਥ।
ਤੇ ਵਿੱਚ ਬਾਈ ਬਾਲ ਲਾ ਦੂੰਗੇ ਐਮਰਜੈਂਸੀ ਵਾਸਤੇ, ਠੀਕ ਆ ਤਾਰੇ। ਟਾਰਗੇਟ ਆਪਣੇ ਅੱਜ ਇਹੀ ਦੋ ਹੀ ਹੈ, ਬਾਕੀ ਫਾਈਨਲ ਫਿਟਿੰਗ ਦਾ ਕੰਮ ਹਜੇ ਦਰਵਾਜ਼ੇ ਖਿੜਕੀਆਂ ਲੱਗਣੇ ਦੇ ਬਾਅਦ ਕਰੂੰਗੇ। ਕਨੈਕਸ਼ਨਾਂ ਦਾ ਕੰਮ ਮੇਨ ਤਾਂ ਆਪਣਾ ਉਹ ਜੁੜ ਗਏ ਆਪਣੇ। ਟੈਂਕ ਦੇ ਵਿੱਚ ਵੀ ਬਾਈ ਗੋਲਾ ਲਾਤਾ ਆਪਾਂ ਨੇ ਤੇ ਗੇਟ ਬਾਹਰ ਲਾ ਤੇ ਆ ਪਿੱਛੇ ਬਾਲ ਬਾਲ CPVC। ਤੇ ਪਾਣੀ ਆਊਗਾ ਤੇ ਚੈੱਕ ਕਰਕੇ ਬਾਈ ਫਿਰ ਬਾਲ ਬੰਦ ਕਰ ਦੂੰਗੇ।
ਉਹ ਵੀ ਫੀਤਾ ਫੂਤਾ ਵੀ ਪਿਆ ਇੱਧਰ, ਚੱਕ ਲਾ ਉਹ ਵੀ ਸਮਾਨ। ਇੱਧਰ ਵਾਲੇ ਟੈਂਕ ਵਾਸਤੇ ਪਾਈਪ ਘਟ ਗਿਆ ਆਪਣੇ ਕੋਲ ਨਾ। ਟੋਟਾ ਦੇਖ ਲੈ ਜੇ ਕੋਈ ਪਿਆ ਹੋਰ। ਆਹ ਕਿੰਨੇ ਫੁੱਟ ਦਾ ਟੋਟਾ ਨਾਪਿਆ ਨਾ?
3.5 ਦਾ।
3.5 ਦਾ? 2 ਕੁ ਫੁੱਟ ਦਾ ਟੋਟਾ ਚਾਹੀਦਾ ਹੋਰ। ਟੈਂਕ ਦੇ ਵਿੱਚ ਬਾਈ ਟਾਇਲ ਲੱਗੀ ਹੋਈ ਆ ਪੂਰੀ ਫਸਟ ਕਲਾਸ। ਇਹਦਾ ਵੀ ਗੋਲਾ ਲਾ ਕੇ ਕੰਮ ਨਿਬੇੜ ਦਿੰਦੇ ਆ। ਤੇ ਬਾਈ ਆਪਾਂ ਇੱਧਰਲੇ ਪਾਸੇ ਮੋਟਰ ਦੇ ਪੁਆਇੰਟ ਛੱਡੇ ਹੋਏ ਆ ਤੇ ਆਹ ਟੈਂਕ ਦਾ ਹੋ ਗਿਆ ਪੁਆਇੰਟ। ਚਿਰਾਗ ਹੋਮ ਦੇ ਵਿੱਚ ਕੰਮ ਨਿਬੇੜ ਕੇ ਬਾਈ ਆਪਾਂ ਗ੍ਰੀਨ ਵੈਲੀ ਦੇ ਵਿੱਚ ਆ ਗਏ ਤੇ ਇੱਥੇ ਸਲਾਈਡਿੰਗ ਗੇਟ ਲੱਗਣਾ ਹੈ, ਦੇਖੀ ਜਾਂਦੇ ਜਿਹੜਾ ਤੁਸੀਂ। ਤੇ ਇਹਦੀ ਬਾਈ ਨਾਪ ਤੋਲ ਹੋ ਰਿਹਾ ਇਹਦਾ ਵੀ। ਤਾਂ ਕਰਕੇ ਬਾਈ ਟੂਟੀਆਂ ਇੱਥੇ ਤੀਆਂ, ਉਹ ਪੱਟ ਤੀਆਂ ਬਾਬੂ ਨੇ ਤੇ ਬਾਬੂ ਅੱਜ ਇਕੱਲਾ ਹੀ ਲੱਗਿਆ ਵਾ। ਤੇ ਫਰਸ਼ ਦੇ ਵਿੱਚ ਬਾਈ ਪਾਈਪ ਘੁੰਮੇ ਵੇ ਤੇ ਇਹਦੇ ਆਹ। ਤੇ ਮਾਲਕ ਕਹਿੰਦੇ ਵੀ ਸਲਾਈਡਿੰਗ ਗੇਟ ਇੱਧਰ ਨੂੰ ਖੁੱਲ੍ਹਣਾ ਹੈ, ਤਾਂ ਇਸ ਕਰਕੇ ਟੂਟੀਆਂ ਬਾਈ ਇੱਧਰ ਕਰਤੀਆਂ ਇਹ ਸਾਈਡ ਤੇ। ਦੋਏ ਪਾਈਪ ਆਪਣੇ ਪਰਾਂ ਚਲੇ ਗਏ। ਡਰੇਨ ਦਾ ਪੁੱਛ ਲਈ ਫਿਰ ਬਾਬੂ ਕਿਆ ਕਹਿੰਦੇ ਆ, ਹਨਾ?
ड्रेन का तो वो कह रहे हैं, उसी पाइप को इधर को खींचो।
ਠੀਕ ਹੈ, ਚੱਲ ਤੂੰ ਕਰ ਲਾ ਉਰੇ, ਅਸੀਂ ਫਿਰ ਉੱਧਰ ਗੀਜ਼ਰ ਵਾਲਾ ਦੇਖੀਏ। ਚੱਲ ਤਾਰੇ ਫਿਰ ਆਪਾਂ ਚੱਲੀਏ, ਠੀਕ ਹੈ। ਬਾਈਆਂ ਨੇ ਬਣਾਤੀ ਡਿਗਰੀ ਆਪਣੀ। ਪਰਾਂ ਫੋਰਮੈਨ ਛੋਟਾ ਗੇਟ ਰਹੂਗਾ?
हाँ जी।
ਉਧਰ?
छोटा गेट, मोटरसाइकिल आने जाने वाला।
ਪਿੱਛੇ ਉਧਰ ਨਹੀਂ ਲਾਇਆ ਹੈ।
वो बाद में गेट लगी, ये फिट हो जाएगी ना।
ਠੀਕ ਹੈ।
ਆਹ ਮੀਟਰ ਦੇ ਉਹਦੇ ਕੋਲ।
ਜਾ ਚੱਕ ਲੈ ਬਾ ਉੱਪਰ ਦੇਖ ਕੇ ਸਮਾਨ।
ਆ ਗਿਆ ਮੁੰਡਾ, ਆ ਗਿਆ, ਉੱਥੇ ਸਮਾਨ ਦੇ।
ਪਾਣੀ ਦੀ ਬਈ ਮੇਨ ਲਾਈਨ ਨਵੀਂ ਪਈ ਹੈ ਤੇ ਕਨੈਕਸ਼ਨ ਤਕਰੀਬਨ ਦੁਕਾਨਾਂ ਵਾਲਿਆਂ ਦੇ ਸਾਰਿਆਂ ਦੇ ਟੁੱਟ ਗਏ ਤੇ ਨਵੀਂ ਲਾਈਨ ਦੇ ਵਿੱਚ ਕਨੈਕਸ਼ਨ ਕਰਕੇ ਛੱਡਿਆ ਹੋਇਆ। ਤੇ ਪੁਰਾਣੀ ਬਈ ਕਨੈਕਸ਼ਨ ਆਪਾਂ ਲੱਭ ਰਹੇ ਤੇ ਲੱਭੀ ਨਹੀਂ। ਇੱਥੇ ਟੋਆ ਪੱਟਿਆ ਤਾ ਤੇ ਪੂਰੇ ਟੋਏ ਦੇ ਵਿੱਚ ਆਪਾਂ ਨੂੰ ਪਾਈਪ ਲੱਭੀ ਨਹੀਂ ਬਈ ਪੁਰਾਣੀ। ਤੇ ਪਾਈਪ ਜਾ ਕੇ ਟੂਟੀ ਦਾ ਥੜਾ ਤੋੜਨੇ ਦੇ ਬਾਅਦ ਵਿੱਚ ਬਈ ਇੱਥੇ ਜਾ ਕੇ ਮਿਲੇ ਆਪਾਂ ਨੂੰ ਪਾਈਪ। ਇੱਥੇ ਜਾ ਕੇ ਟੇਪ ਆਈ ਹੋਈ ਹੈ ਅੰਦਰ। ਇੱਥੇ ਤੇ ਜਾਂਦੀ ਹੈ ਬਈ ਥੱਲੇ ਨੂੰ ਕਨੈਕਸ਼ਨ। ਤੇ ਹੁਣ ਆਪਾਂ ਕਨੈਕਸ਼ਨ ਜਿਹੜਾ ਨਵਾਂ ਹੋਇਆ ਇਹਦੇ ਨਾਲ ਜੋੜੂੰਗੇ। ਸਾਹਮਣੇ ਟੂਟੀ ਲੱਗੀ ਵੀ ਹੈ, ਥੱਲੇ ਵੱਢ ਕੇ ਇਹਨੂੰ ਤੇ ਇੱਥੇ ਪਟਾਈ ਹੋ ਗਈ ਤੇ ਇਹਦੇ ਨਾਲ ਬਾਈ ਕਨੈਕਸ਼ਨ ਜੋੜ ਦੇਣਾ ਆਪਾਂ ਨੇ। ਤੇ ਆਹ ਪਾਈਪ ਅੰਦਰ ਨੂੰ ਗਈ ਵੀ ਮੈਨੂੰ ਲੱਗਦਾ ਸਿੱਧੀ, ਉਹ ਸਿੱਧੇ ਜਾ ਕੇ ਬਾਈ ਇਹ ਪੌੜੀ ਥੱਲੇ ਮੋਟਰ ਲੱਗੀ ਵੀ ਹੈ, ਅੰਦਰ ਦੁਕਾਨ ਕਿਰਾਏ ਰੈਂਟ ਤੇ ਚੜ੍ਹੀ ਵੀ ਹੈ ਤੇ ਮੋਟਰ ਦੇ ਨਾਲ ਜੁੜੀ ਹੋਈ ਹੈ ਬਾਈ ਇਹ ਲਾਈਨ।
ਤੇ ਏਰੀਆ ਦੱਸ ਦਈਏ ਬਾਈ ਤੁਹਾਨੂੰ, ਚੌਂਕ ਹੈ ਆਪਣਾ ਮਾਤਾ ਗੁਜਰੀ ਨੂੰ ਗਿਆ ਰੋਡ ਤੇ ਸੰਨੀ 'ਚ, ਤੇ ਮੇਨ ਰੋਡ ਨੂੰ ਚਲੇ ਗਏ ਉੱਧਰ। ਮੇਨ ਰੋਡ ਤੇ ਹੀ ਪਿੱਛੇ ਹਟ ਕੇ ਆਪਾਂ ਲੱਗੇ ਹੋਏ ਆ, ਮਾਤਾ ਗੁਜਰੀ ਚਰਸਤਾ ਕਹਿੰਦੇ ਆ ਬਾਈ ਇਹਨੂੰ। ਉਰੇ ਆਪਾਂ ਲੱਗੇ ਹੋਏ ਆ, 3 ਵਜੇ ਆਏ ਤੇ ਪੱਟ ਪਟਈਆ ਕਰਕੇ ਦੇਖਿਆ ਤੇ ਕੁਛ ਨੀ ਲੱਭਿਆ ਹੈਗਾ, ਤੇ ਹੁਣ ਜਾ ਕੇ ਬਈ ਲੱਭੀ ਹੈ ਲਾਈਨ ਤੇ ਕਨੈਕਸ਼ਨ ਜੋੜਦੇ ਆ। ਪੁਰਾਣਾ ਐਂਡ ਕੇਬਲ ਕਰਤਾ ਬਈ ਆਪਾਂ ਨੇ ਕਨੈਕਸ਼ਨ।
उधर रहते
ਦੋ ਵਾਲੇ ਚਾਹੀਦੇ ਆਪਾਂ ਨੂੰ, ਦੋ ਹੈਗੇ ਆ ਨਾ।
तो फिर टूल से ही है। कह रहे आंटी जी दुकान से ले आओ, मैं दुकान पर का सामान लेके आए थे ना उधर से, इसीलिए फिर सोचे चलो।
ਚੱਲ ਕੋਈ ਕਰ ਲੈਂਗੇ ਹਿਸਾਬ ਕਿਤਾਬ। ਪਾਣੀ ਦਾ
वो बस हो तो मेरे को वायरल करूंगा।
ਦੁਪਹਿਰੇ ਵਾਲੀ ਵੀ ਵੀਡੀਓ ਭੇਜਦੀ ਮੈਨੂੰ ਜਿਹੜੀ ਬਣਾਈ ਸੀ ਆਪਾਂ ਨੇ, ਉਹ ਤਾਂ ਬਜਰੀ ਪੈ ਗਈ। ਖੈਰ
ਵਾਹਿਗੁਰੂ। ਲੈ ਹੋਰ ਦੱਸ। ਇਹਨੂੰ ਕਿਹਾ ਨਾ ਲੈਟੋ ਲੈਟੀ ਕਰ ਦੇਂਗੇ ਆਪਾਂ।
ਟਾਈਮ ਹੋ ਗਿਆ ਨਾ ਹੁਣ। ਕੱਪੜਾ ਵੀ ਚਾਹੀਏ।
पूरे वीडियो बनाइए, खड़ी करके फोन बनाए हो तो
ਲਿਆ ਆਪਣਾ ਫੋਨ ਦੇ ਦੇ ਫਿਰ। ਰਹਿਣ ਦੇ ਤੂੰ, ਛੱਡ ਇਹ ਜੀ। YouTube पे देख ली, आ तो जाएगा कल को।
मैं यूट्यूब पे
तेरा ही तो बना रहे हैं।
वीडियो डालूंगा।
YouTube पे ਪਾਣੀ ਵੀਡੀਓ ਤੇਰੀ।
नहीं, मेरे इंस्टा पे डालनी है।
ਕੱਪੜੇ ਤਾਂ ਨਹੀਂ ਪਿਆਉਂਗਾ ਮੇਰੇ? ਬਸ ਇੰਨਾ ਕੁ ਕੰਮ ਤਾਂ। ਹੁਣ ਡਰਿਆ ਵਾ ਤਾਂ ਬਾਬੂ ਤੂੰ ਯਾਰ। ਦੇਖੋ ਅੰਦਰ ਆ ਗਿਆ ਪਾਣੀ। ਆ ਟੁੱਟੀ ਜੀ ਦੇਖੀ ਖੋਲ ਕੇ।
गलती कर दी यार,
ਹਾਂ
वीडियो ना थोड़ा पानी
ਲਓ ਜੀ, ਮੁਬਾਰਕਾਂ ਤੁਹਾਨੂੰ, ਆ ਗਿਆ ਜੀ ਪਾਣੀ। ਕਿਆ ਹੁਆ?
मिनट खड़ जाओ यार, सिर पे छींटा मार रहा है।
ਕਿਤੇ ਨਹੀਂ ਨਹਾਣਾ ਨਹੀਂ ਕਿਤੇ ਜਾ ਕੇ ਹੁਣ ਤਾਂ।
ਅੜੀ ਉਹ ਇਹਨੂੰ ਟੈਲਾਂ ਲਾ ਦਈਏ ਇਹਦੇ ਆਲੇ ਦੁਆਲੇ ਨਾ।